ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਸਮੇਂ ਦੇ ਹਿਸਾਬ ਨਾਲ, ਬੁਨਿਆਦ ਦੇ ਹਿਸਾਬ ਨਾਲ ਕਿਸਾਨਾਂ ਦੇ ਸਵਾਲ, ਕਣਕਾਂ ਲਗਭਗ ਹਰ ਇੱਕ ਵੈਰਾਈਟੀ ਨਸਾਰੇ 'ਤੇ ਹੈ ਇਸ ਸਮੇਂ ਦੇ ਵਿੱਚ। ਨੱਬੇ ਪਚਾਨਵੇਂ ਸੌ ਦਿਨ ਦੇ ਕਰੀਬ ਕਣਕਾਂ, ਤਾਂ ਸਪਰੇਅ ਜ਼ੋਰਾਂ 'ਤੇ ਚੱਲ ਰਹੀ ਹੈ N P K plus boron. N P K ਤੇ ਬੋਰਨ ਕਰਦੇ ਸਮੇਂ ਕਿਸਾਨਾਂ ਦੇ ਮਨ ਦੇ ਵਿੱਚ ਸਵਾਲ ਕਿ ਇਸ ਸਮੇਂ ਦੇ ਵਿੱਚ ਕਣਕ ਨੂੰ ਕੋਈ ਫੰਗਸ ਦੀ ਸਮੱਸਿਆ ਜਾਂ ਫਿਰ ਕੋਈ ਤੇਲੇ ਵਗੈਰਾ ਦੀ ਸਮੱਸਿਆ। ਸੋ ਐਨ ਪੀ ਕੇ ਬੋਰਨ ਵਰਤਦੇ ਸਮੇਂ ਫੰਗੀਸਾਈਡ ਜਾਂ ਫਿਰ ਕੋਈ ਇਨਸੈਕਟੀਸਾਈਡ ਯਾਨੀ ਕਿ ਕੋਈ ਤੇਲੇ ਵਾਲੀ ਦਵਾਈ ਦਾ ਵਿੱਚ ਪ੍ਰਯੋਗ ਕਰ ਸਕਦੇ ਹਾਂ ਜਾਂ ਨਹੀਂ। ਸੋ ਗੱਲ ਕਰਦੇ ਹਾਂ ਇਸੇ ਟੌਪਿਕ 'ਤੇ, ਗੱਲ ਕਰਾਂਗੇ ਵਿਸਤਾਰ ਨਾਲ। ਪਹਿਲਾਂ ਤਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਜੋ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਊਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਐਨ ਮੁੱਦੇ ਦੀ, ਐਨ ਪੀ ਕੇ ਦੇ ਵਿੱਚ ਕੀ ਕੀ ਮਿਕਸ ਹੋ ਸਕਦਾ। ਸੋ ਪਹਿਲਾਂ ਵੀ ਆਪਾਂ ਵਿਆਖਿਆ ਕੀਤੀ ਇਸੇ ਗੱਲ 'ਤੇ ਇੱਕ ਵੀਡੀਓ ਦੇ ਵਿੱਚ। ਸੋ ਮੈਂ ਫਿਰ ਇੱਕ ਵਾਰ ਰਿਪੀਟ ਕਰਦਾ ਵਾਂ ਕਿ ਐਨ ਪੀ ਕੇ ਵਰਤਦੇ ਸਮੇਂ ਵਿੱਚ ਫੰਗਸ ਜਾਂ ਫਿਰ ਕੋਈ ਤੇਲੇ ਤੋਂ ਇਨਸੈਕਟੀਸਾਈਡ ਜਾਂ ਕੋਈ ਫੰਗੀਸਾਈਡ ਵਰਤਣਾ ਚਾਹੁੰਦੇ ਆ ਤਾਂ ਸਭ ਤੋਂ ਪਹਿਲਾਂ ਚੋਣ ਜ਼ਰੂਰੀ ਹੈ ਐਨ ਪੀ ਕੇ ਦੀ, ਕਿ ਆਪਾਂ ਐਨ ਪੀ ਕੇ ਕਿਹੜਾ ਵਰਤਣਾ। ਕੋਈ ਵੱਡੀ ਗੱਲ ਨਹੀਂ, ਆਪਾਂ ਵਿੱਚ ਮਿਕਸ ਕਰ ਸਕਦੇ ਹਾਂ, ਫੰਗਸ ਤੋਂ ਵੀ ਕਰ ਸਕਦੇ ਹਾਂ ਜਾਂ ਫਿਰ ਤੇਲੇ ਤੋਂ ਵੀ ਕਰ ਸਕਦੇ ਹਾਂ। ਥੋੜ੍ਹਾ ਸਮਝਣ ਦਾ ਤਰੀਕਾ ਹੈ, ਜੇਕਰ ਆਪਾਂ ਵਿੱਚ ਕੋਈ ਵੀ ਫੰਗੀਸਾਈਡ ਜਾਂ ਫਿਰ ਇਨਸੈਕਟੀਸਾਈਡ ਮਿਕਸ ਕਰਨਾ ਹੈ ਤਾਂ ਐਨ ਪੀ ਕੇ ਸਿਰਫ ਤੇ ਸਿਰਫ ਆਪਾਂ ਵਰਤਾਂਗੇ ਤੇਰਾਂ ਜ਼ੀਰੋ ਪੰਤਾਲੀ। ਕਾਰਨ ਕੀ, ਜ਼ੀਰੋ ਬਵੰਜਾ ਚੌਂਤੀ ਕਿਉਂ ਨਹੀਂ ਵਰਤ ਸਕਦੇ ਜਾਂ ਕੋਈ ਹੋਰ ਵੀ ਐਨ ਪੀ ਕੇ ਆ ਰਹੇ ਆ ਉਹ ਕਿਉਂ ਨਹੀਂ ਵਰਤ ਸਕਦੇ? ਆਪਾਂ ਐਨ ਪੀ ਕੇ ਵਰਤਾਂਗੇ ਜਿਸ ਦੇ ਵਿੱਚ ਫੋਸਫੋਰਸ ਯਾਨੀ ਕਿ ਡੀ ਏ ਪੀ ਵਾਲਾ ਤੱਤ ਨਾ ਪਾਇਆ ਜਾਵੇ। ਜਿਵੇਂ ਕਿ ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਬਵੰਜਾ ਪਰਸੈਂਟ ਫੋਸਫੋਰਸ ਪਾਇਆ ਜਾਂਦਾ ਹੈ। ਕਾਰਨ ਕੀ, ਜਿਹੜਾ ਫੋਸਫੋਰਸ ਆ ਯਾਨੀ ਕਿ ਡੀ ਏ ਪੀ ਵਾਲਾ ਤੱਤ ਬਹੁਤੀਆਂ ਦਵਾਈਆਂ ਦੇ ਵਿੱਚ ਮਿਕਸ ਨਹੀਂ ਹੁੰਦਾ। ਸੋ ਆਮ ਜਿਹੀ ਗੱਲ ਹੈ, ਤੁਸੀਂ ਪੱਲੇ ਬੰਨ੍ਹ ਲਓ ਕਿ ਜਿਸ ਦੇ ਵਿੱਚ ਫੋਸਫੋਰਸ ਪਾਇਆ ਜਾਂਦਾ ਹੈ, ਕੋਸ਼ਿਸ਼ ਕਰੋ ਕਿ ਉਸ ਦੇ ਵਿੱਚ ਕੋਈ ਵੀ ਫੰਗਸ ਤੋਂ ਜਾਂ ਕੋਈ ਵੀ ਇਨਸੈਕਟੀਸਾਈਡ ਆਪਾਂ ਨਹੀਂ ਐਡ ਕਰਨਾ, ਕਿਉਂਕਿ ਫੋਸਫੋਰਸ ਇਨਸੈਕਟੀਸਾਈਡ ਜਾਂ ਫੰਗਸ 'ਤੇ ਹੈਵੀ ਹੋ ਜਾਂਦਾ ਹੈ। ਸੋ ਦਵਾਈ ਪਾਟਣ ਦੀ ਸਮੱਸਿਆ ਭਾਵੇਂ ਨਾ ਆਵੇ, ਪਰ ਜਿਹੜਾ ਆਪਾਂ ਅੱਗੇ ਜਾ ਕੇ ਰਿਜ਼ਲਟ ਲੈਣਾ ਹੈ ਜਾਂ ਫੰਗਸ ਤੋਂ ਜਾਂ ਇਨਸੈਕਟੀਸਾਈਡ ਤੋਂ, ਸੋ ਉਹ ਆਪਾਂ ਨੂੰ ਘੱਟ ਮਿਲੇਗਾ। ਇਸੇ ਕਰਕੇ ਆਪਾਂ ਵਰਤੋਂ ਕਰਨੀ ਆ ਤੇਰਾਂ ਜ਼ੀਰੋ ਪੰਤਾਲੀ, ਤੇਰਾਂ ਪਰਸੈਂਟ ਨਾਈਟ੍ਰੋਜਨ, ਜ਼ੀਰੋ ਪਰਸੈਂਟ ਫੋਸਫੋਰਸ ਅਤੇ ਪੰਤਾਲੀ ਪਰਸੈਂਟ ਪੋਟਾਸ਼ੀਅਮ। ਸੋ ਇਹਦੇ ਵਿੱਚ ਫੋਸਫੋਰਸ ਨਾ ਹੋਣ ਕਰਕੇ ਆਪਾਂ ਇਸ ਦੇ ਵਿੱਚ ਇੱਕ ਚੀਜ਼ ਐਡ ਕਰ ਸਕਦੇ ਹਾਂ, ਇੱਕ ਚੀਜ਼ ਦਾ ਮਤਲਬ ਕਿ ਜਾਂ ਆਪਾਂ ਇਨਸੈਕਟੀਸਾਈਡ ਜਾਂ ਫਿਰ ਫੰਗੀਸਾਈਡ। ਜੇਕਰ ਆਪਾਂ ਤੇਰਾਂ ਜ਼ੀਰੋ ਪੰਤਾਲੀ ਪਲੱਸ ਬੋਰਨ ਵਰਤ ਰਹੇ ਹਾਂ ਤਾਂ ਆਪਾਂ ਇਸ ਦੇ ਵਿੱਚ ਅਕਟਾਰਾ ਵਗੈਰਾ ਜਾਂ ਅਮਿਡਾਕਲੋਪਰਾਈਡ ਜਾਂ ਫਿਰ ਫੰਗਸ ਵਾਲਿਆਂ ਪਾਸਿਓਂ ਮੈਨਕੋਜ਼ੈਬ ਜਾਂ ਬਾਰਾਂ ਤਰੇਹਠ ਜਾਂ Tebuconazole, ਪ੍ਰੋਪੀਕੋਨਾਜ਼ੋਲ, ਜੋ ਵੀ ਆਪਾਂ ਫੰਗਸ ਤੋਂ ਟੈਕਨੀਕਲ ਵਰਤਣਾ ਚਾਹੁੰਦੇ ਹਾਂ, ਸੋ ਬੇਝਿਜਕ ਆਪਾਂ ਉਹਦੀ ਵਰਤੋਂ ਕਰ ਸਕਦੇ ਹਾਂ। ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ ਹੈ ਕਿ ਦਵਾਈ ਦੀ ਵਰਤੋਂ ਕਰਦੇ ਸਮੇਂ ਜਦੋਂ ਆਪਾਂ ਘੋਲ ਬਣਾਉਂਦੇ ਹਾਂ ਤਾਂ ਫੰਗੀਸਾਈਡ ਅਤੇ ਐਨ ਪੀ ਕੇ ਦਾ ਘੋਲ ਆਪਾਂ ਵੱਖਰੋ ਵੱਖਰੇ ਭਾਂਡਿਆਂ ਦੇ ਵਿੱਚ ਰੱਖਣਾ, ਇਸ ਦਾ ਘੋਲ ਮਿਕਸ ਨਹੀਂ ਕਰਨਾ, ਕਿਉਂਕਿ ਫਰਟੀਲਾਈਜ਼ਰ ਅਤੇ ਪੈਸਟੀਸਾਈਡ ਦਾ ਜਲਦੀ ਤਾਲਮੇਲ ਨਹੀਂ ਰਲਦਾ। ਐਮ ਪੰਤਾਲੀ ਜਾਂ ਬਾਰਾਂ ਤਰੇਹਠ ਦੀ ਵਰਤੋਂ ਕਰੋ, ਰਿਜ਼ਲਟ ਵਧੀਆ ਮਿਲਣਗੇ, ਕਿਉਂਕਿ ਇਸ ਸਮੇਂ ਦੇ ਉੱਪਰ ਕੋਈ ਫੰਗਸ ਦੀ ਸਮੱਸਿਆ ਕੋਈ ਡਾਢੀ ਨਹੀਂ ਪਾਈ ਜਾਂਦੀ ਗੀ। ਅਤੇ ਜੋ ਮੈਨਕੋਜ਼ੇਬ ਆ, ਯਾਨੀ ਕਿ ਮੈਗਨੀਜ਼ ਪਲੱਸ ਜ਼ਿੰਕ ਦਾ ਮਿਸ਼ਰਣ ਮੈਨਕੋਜ਼ੇਬ, ਜ਼ਿੰਕ ਬੇਸ ਟੈਕਨੀਕਲ ਆ, ਰਿਜ਼ਲਟ ਬਹੁਤ ਸੋਹਣੇ ਮਿਲਣਗੇ ਅਤੇ ਤਾਕਤ ਦਾ ਵੀ ਕੰਮ ਕਰੂਗਾ ਐਮ ਪੰਤਾਲੀ। ਇਸ ਤੋਂ ਇਲਾਵਾ ਤੁਸੀਂ ਸਾਫ ਵਾਲਾ ਟੈਕਨੀਕਲ, ਜਿਹਨੂੰ ਕਿ ਬਾਰਾਂ ਤਰੇਹਠ ਦੇ ਨਾਮ ਨਾਲ ਜਾਣਦੇ ਆ, ਸੋ ਇਹਦੀ ਵੀ ਵਰਤੋਂ ਕਰ ਸਕਦੇ। ਇਹਦੇ ਵਿੱਚ ਵੀ ਮੈਨਕੋਜ਼ੇਬ ਪਾਇਆ ਜਾਂਦਾ ਹੈ। ਹੁਣ ਆਪਣੇ ਮਨ ਦੇ ਵਿੱਚ ਇੱਕ ਹੋਰ ਸਵਾਲ ਆ ਕਿ ਇਸ ਦੇ ਵਿੱਚ ਜੇ ਤੇਲੇ ਵਾਲੀ ਦਵਾਈ ਵੀ ਐਡ ਕਰ ਦਿੱਤੀ ਜਾਵੇ ਤਾਂ ਕੋਈ ਦਖਲ ਆ? ਵੇਖੋ, ਕੋਸ਼ਿਸ਼ ਕਰੋ ਕਿ ਇਸ ਦੇ ਵਿੱਚ ਇੱਕ ਚੀਜ਼ ਹੀ ਵਰਤੀ ਜਾਵੇ, ਜਾਂ ਇਨਸੈਕਟੀਸਾਈਡ ਜਾਂ ਫੰਗੀਸਾਈਡ। ਜ਼ਿਆਦਾ ਚੀਜ਼ਾਂ ਦੀ ਚਟਨੀ ਬਣਾ ਕੇ ਸਪਰੇਅ ਕਰਨ ਦੇ ਵਿੱਚ ਵੀ ਕੋਈ ਬਹੁਤਾ ਫਾਇਦਾ ਨਹੀਂ ਮਿਲਣਾ ਆਪਾਂ ਨੂੰ। ਸੋ ਇਸ ਕਰਕੇ ਅਜੇ ਤੇਲੇ ਦੀ ਕੋਈ ਬਹੁਤੀ ਸਮੱਸਿਆ ਨਹੀਂ ਪਾਈ ਜਾਂਦੀ ਗੀ। ਸੋ ਫੰਗਸ ਦੀ ਸਮੱਸਿਆ, ਪੀਲੀ ਕੁੰਗੀ ਵਗੈਰਾ ਦੀ ਸਮੱਸਿਆ ਜਾਂ ਫਿਰ ਇਸ ਸਮੇਂ 'ਤੇ ਆ ਕੇ ਕਣਕ ਨੂੰ ਤਾਕਤ ਦੀ ਜ਼ਿਆਦਾ ਲੋੜ ਹੁੰਦੀ ਆ। ਇਸੇ ਕਰਕੇ ਇਸ ਸਮੇਂ 'ਤੇ ਸਿਰਫ ਤੇ ਸਿਰਫ N P K plus boron plus ਕੋਈ ਵੀ ਜ਼ਿੰਕ ਬੇਸ ਫੰਗੀਸਾਈਡ ਲੈ ਲਓ, ਜਾਂ ਫਿਰ ਤੁਹਾਡਾ ਹੋਰ ਕੋਈ ਮਨ ਆ ਫੰਗਸ ਤੋਂ ਵਰਤਣ ਦੇ ਲਈ, ਜਿਵੇਂ ਕਿ Tebuconazole ਜਾਂ ਅਯੋਕਸੀ ਪਲੱਸ ਟੈਬੂ ਜਾਂ ਫਿਰ ਟਰਾਈਫਲੋਕਸੀਸਟ੍ਰੋਬਨ ਪਲੱਸ Tebuconazole, ਯਾਨੀ ਕਿ Nativo ਵਾਲਾ ਟੈਕਨੀਕਲ, ਜਾਂ ਕੋਈ ਵੀ ਤੁਸੀਂ ਹੋਰ ਫੰਗਸ ਤੋਂ ਵਰਤਣਾ ਚਾਹੁੰਦੇ ਆ ਤਾਂ ਤੁਸੀਂ ਬੇਝਿਜਕ ਇਸ ਦੇ ਵਿੱਚ ਮਿਕਸ ਕਰਕੇ ਵਰਤ ਸਕਦੇ ਆ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਸੋ ਚੈਨਲ 'ਤੇ ਬਣੇ ਰਹੋ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮੱਕੀ ਨੂੰ ਲੈ ਕੇ ਜਾਂ ਫਿਰ ਝੋਨੇ ਦੀਆਂ ਫਸਲਾਂ ਨੂੰ ਲੈ ਕੇ ਬਹੁਤ ਬਰੀਕੀ ਦੀ ਜਾਣਕਾਰੀ ਮਿਲਦੀ ਰਹੂਗੀ ਇਸ ਚੈਨਲ 'ਤੇ। ਸੋ ਅੱਜ ਦੀ ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।